Ahmedabad ਜਹਾਜ਼ ਹਾਦਸੇ ਤੋਂ ਬਾਅਦ ਜਿੱਥੇ ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਸ ਇੱਕ ਜਿਉਂਦੇ ਬਚੇ ਯਾਤਰੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਤਾਂ ਉੱਥੇ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ Ahmedabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਉਹਨਾਂ ਦੇ ਵੱਲੋਂ ਖੁਦ ਸਾਰੇ ਮੌਕੇ ਦਾ ਜਾਇਜ਼ਾ ਲਿਆ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਜਿੱਥੇ airindia ਦਾ ਇਹ ਜਹਾਜ਼ ਜੋ ਕਿ ਟੇਕ ਆਫ ਤੇ ਮਹਿਜ਼ 2 ਮਿੰਟਾਂ ਦੇ ਵਿੱਚ ਹੀ ਕ੍ਰੈਸ਼ ਹੋ ਜਾਂਦਾ ਹੈ। ਟੇਕ ਆਫ ਤੋਂ ਬਾਅਦ ਇਹ ਜਹਾਜ਼ ਬਿਲਕੁਲ ਨਾਲ ਜਿਹੜੇ ਡਾਕਟਰ ਦੇ ਹੋਸਟਲਸ ਨੇ ਉਸ ਦੇ ਵਿੱਚ ਜਾ ਕੇ ਕ੍ਰੈਸ਼ ਹੁੰਦਾ ਹੈ। ਜਿਸ ਤੋਂ ਬਾਅਦ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ ਖੁਦ Ahmedabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਉਧਰ ਜ਼ਖਮੀਆਂ ਦਾ ਵੀ ਹਾਲ ਚਾਲ ਜਾਣਿਆ ਗਿਆ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਹਾਲਾਂਕਿ ਜੇਕਰ ਦੱਸ ਦਈਏ ਤਾਂ ਜਿਹੜੇ ਇਸ ਜਹਾਜ਼ ਦੇ ਵਿੱਚ ਕਰੂ ਮੈਂਬਰਸ ਨੇ 242 ਜਿਹੜੇ ਪੈਸੇਂਜਰ ਟੋਟਲ ਸਨ ਤੇ ਉਹਨਾਂ ਦੇ ਵਿੱਚੋਂ ਸਿਰਫ ਇੱਕ ਜ਼ਿੰਦਾ ਬਚਿਆ। ਤੇ ਉਧਰ ਜਿਸ ਬਿਲਡਿੰਗ ਦੇ ਵਿੱਚ ਜਾ ਕੇ ਜਿਹੜਾ ਜਹਾਜ਼ ਆ ਉਹ ਕ੍ਰੈਸ਼ ਹੋਇਆ, ਉਹ ਡਾਕਟਰਸ ਦੇ ਹੋਸਟਲ ਸਨ। ਉਸ ਦੇ ਵਿੱਚ ਵੀ ਉਸ ਵੇਲੇ ਮੈਸ ਦੇ ਵਿੱਚ ਜਿਹੜੇ ਟ੍ਰੇਨੀ ਸੀ ਜਾਂ ਫਿਰ ਜਿਹੜੇ ਵਿਦਿਆਰਥੀ ਸੀ, ਡਾਕਟਰ ਸੀ, ਉਹ ਮੈਸ ਦੇ ਵਿੱਚ ਖਾਣਾ ਖਾ ਰਹੇ ਸੀ, ਜਿਸ ਦਰਮਿਆਨ ਕਿ ਹਾਦਸਾ ਵਾਪਰਿਆ ਤੇ ਉਸ ਦੇ ਵਿੱਚ ਵੀ ਕਈ ਲੋਕ ਜ਼ਖਮੀ ਹੋਏ ਨੇ। ਤਾਂ ਉਹਨਾਂ ਦਾ ਵੀ ਪ੍ਰਧਾਨ ਮੰਤਰੀ Narender Modi ਨੇ ਹਾਲ ਚਾਲ ਜਾਣਿਆ ਤੇ ਲੋਕਾਂ ਦਾ ਹਾਲ ਦੇਖ ਕੇ ਉਹ ਭਾਵੁਕ ਵੀ ਹੋ ਗਏ ਨੇ। Ahmedabad ਜਹਾਜ਼ ਹਾਦਸੇ ਤੋਂ ਬਾਅਦ ਜਿੱਥੇ ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਸ ਇੱਕ ਜਿਉਂਦੇ ਬਚੇ ਯਾਤਰੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਤਾਂ ਉੱਥੇ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ Ahmedabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਉਹਨਾਂ ਦੇ ਵੱਲੋਂ ਖੁਦ ਸਾਰੇ ਮੌਕੇ ਦਾ ਜਾਇਜ਼ਾ ਲਿਆ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਜਿੱਥੇ airindia ਦਾ ਇਹ ਜਹਾਜ਼ ਜੋ ਕਿ ਟੇਕ ਆਫ ਤੇ ਮਹਿਜ਼ 2 ਮਿੰਟਾਂ ਦੇ ਵਿੱਚ ਹੀ ਕ੍ਰੈਸ਼ ਹੋ ਜਾਂਦਾ ਹੈ। ਟੇਕ ਆਫ ਤੋਂ ਬਾਅਦ ਇਹ ਜਹਾਜ਼ ਬਿਲਕੁਲ ਨਾਲ ਜਿਹੜੇ ਡਾਕਟਰ ਦੇ ਹੋਸਟਲਸ ਨੇ ਉਸ ਦੇ ਵਿੱਚ ਜਾ ਕੇ ਕ੍ਰੈਸ਼ ਹੁੰਦਾ ਹੈ। ਜਿਸ ਤੋਂ ਬਾਅਦ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ ਖੁਦ Ahmedabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਉਧਰ ਜ਼ਖਮੀਆਂ ਦਾ ਵੀ ਹਾਲ ਚਾਲ ਜਾਣਿਆ ਗਿਆ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਹਾਲਾਂਕਿ ਜੇਕਰ ਦੱਸ ਦਈਏ ਤਾਂ ਜਿਹੜੇ ਇਸ ਜਹਾਜ਼ ਦੇ ਵਿੱਚ ਕਰੂ ਮੈਂਬਰਸ ਨੇ 242 ਜਿਹੜੇ ਪੈਸੇਂਜਰ ਟੋਟਲ ਸਨ ਤੇ ਉਹਨਾਂ ਦੇ ਵਿੱਚੋਂ ਸਿਰਫ ਇੱਕ ਜ਼ਿੰਦਾ ਬਚਿਆ। ਤੇ ਉਧਰ ਜਿਸ ਬਿਲਡਿੰਗ ਦੇ ਵਿੱਚ ਜਾ ਕੇ ਜਿਹੜਾ ਜਹਾਜ਼ ਆ ਉਹ ਕ੍ਰੈਸ਼ ਹੋਇਆ, ਉਹ ਡਾਕਟਰਸ ਦੇ ਹੋਸਟਲ ਸਨ। ਉਸ ਦੇ ਵਿੱਚ ਵੀ ਉਸ ਵੇਲੇ ਮੈਸ ਦੇ ਵਿੱਚ ਜਿਹੜੇ ਟ੍ਰੇਨੀ ਸੀ ਜਾਂ ਫਿਰ ਜਿਹੜੇ ਵਿਦਿਆਰਥੀ ਸੀ, ਡਾਕਟਰ ਸੀ, ਉਹ ਮੈਸ ਦੇ ਵਿੱਚ ਖਾਣਾ ਖਾ ਰਹੇ ਸੀ, ਜਿਸ ਦਰਮਿਆਨ ਕਿ ਹਾਦਸਾ ਵਾਪਰਿਆ ਤੇ ਉਸ ਦੇ ਵਿੱਚ ਵੀ ਕਈ ਲੋਕ ਜ਼ਖਮੀ ਹੋਏ ਨੇ। ਤਾਂ ਉਹਨਾਂ ਦਾ ਵੀ ਪ੍ਰਧਾਨ ਮੰਤਰੀ Narender Modi ਨੇ ਹਾਲ ਚਾਲ ਜਾਣਿਆ ਤੇ ਲੋਕਾਂ ਦਾ ਹਾਲ ਦੇਖ ਕੇ ਉਹ ਭਾਵੁਕ ਵੀ ਹੋ ਗਏ ਨੇ।
Ahmedabad ਜਹਾਜ਼ ਹਾਦਸੇ ਤੋਂ ਬਾਅਦ ਜਿੱਥੇ ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਸ ਇੱਕ ਜਿਉਂਦੇ ਬਚੇ ਯਾਤਰੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਤਾਂ ਉੱਥੇ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ ahmdabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਉਹਨਾਂ ਦੇ ਵੱਲੋਂ ਖੁਦ ਸਾਰੇ ਮੌਕੇ ਦਾ ਜਾਇਜ਼ਾ ਲਿਆ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਜਿੱਥੇ airindia ਦਾ ਇਹ ਜਹਾਜ਼ ਜੋ ਕਿ ਟੇਕ ਆਫ ਤੇ ਮਹਿਜ਼ 2 ਮਿੰਟਾਂ ਦੇ ਵਿੱਚ ਹੀ ਕ੍ਰੈਸ਼ ਹੋ ਜਾਂਦਾ ਹੈ। ਟੇਕ ਆਫ ਤੋਂ ਬਾਅਦ ਇਹ ਜਹਾਜ਼ ਬਿਲਕੁਲ ਨਾਲ ਜਿਹੜੇ ਡਾਕਟਰ ਦੇ ਹੋਸਟਲਸ ਨੇ ਉਸ ਦੇ ਵਿੱਚ ਜਾ ਕੇ ਕ੍ਰੈਸ਼ ਹੁੰਦਾ ਹੈ। ਜਿਸ ਤੋਂ ਬਾਅਦ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ ਖੁਦ ahmdabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਉਧਰ ਜ਼ਖਮੀਆਂ ਦਾ ਵੀ ਹਾਲ ਚਾਲ ਜਾਣਿਆ ਗਿਆ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਹਾਲਾਂਕਿ ਜੇਕਰ ਦੱਸ ਦਈਏ ਤਾਂ ਜਿਹੜੇ ਇਸ ਜਹਾਜ਼ ਦੇ ਵਿੱਚ ਕਰੂ ਮੈਂਬਰਸ ਨੇ 242 ਜਿਹੜੇ ਪੈਸੇਂਜਰ ਟੋਟਲ ਸਨ ਤੇ ਉਹਨਾਂ ਦੇ ਵਿੱਚੋਂ ਸਿਰਫ ਇੱਕ ਜ਼ਿੰਦਾ ਬਚਿਆ। ਤੇ ਉਧਰ ਜਿਸ ਬਿਲਡਿੰਗ ਦੇ ਵਿੱਚ ਜਾ ਕੇ ਜਿਹੜਾ ਜਹਾਜ਼ ਆ ਉਹ ਕ੍ਰੈਸ਼ ਹੋਇਆ, ਉਹ ਡਾਕਟਰਸ ਦੇ ਹੋਸਟਲ ਸਨ। ਉਸ ਦੇ ਵਿੱਚ ਵੀ ਉਸ ਵੇਲੇ ਮੈਸ ਦੇ ਵਿੱਚ ਜਿਹੜੇ ਟ੍ਰੇਨੀ ਸੀ ਜਾਂ ਫਿਰ ਜਿਹੜੇ ਵਿਦਿਆਰਥੀ ਸੀ, ਡਾਕਟਰ ਸੀ, ਉਹ ਮੈਸ ਦੇ ਵਿੱਚ ਖਾਣਾ ਖਾ ਰਹੇ ਸੀ, ਜਿਸ ਦਰਮਿਆਨ ਕਿ ਹਾਦਸਾ ਵਾਪਰਿਆ ਤੇ ਉਸ ਦੇ ਵਿੱਚ ਵੀ ਕਈ ਲੋਕ ਜ਼ਖਮੀ ਹੋਏ ਨੇ। ਤਾਂ ਉਹਨਾਂ ਦਾ ਵੀ ਪ੍ਰਧਾਨ ਮੰਤਰੀ Narender Modi ਨੇ ਹਾਲ ਚਾਲ ਜਾਣਿਆ ਤੇ ਲੋਕਾਂ ਦਾ ਹਾਲ ਦੇਖ ਕੇ ਉਹ ਭਾਵੁਕ ਵੀ ਹੋ ਗਏ ਨੇ। Ahmedabad ਜਹਾਜ਼ ਹਾਦਸੇ ਤੋਂ ਬਾਅਦ ਜਿੱਥੇ ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਸ ਇੱਕ ਜਿਉਂਦੇ ਬਚੇ ਯਾਤਰੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਤਾਂ ਉੱਥੇ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ ahmdabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਉਹਨਾਂ ਦੇ ਵੱਲੋਂ ਖੁਦ ਸਾਰੇ ਮੌਕੇ ਦਾ ਜਾਇਜ਼ਾ ਲਿਆ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਜਿੱਥੇ airindia ਦਾ ਇਹ ਜਹਾਜ਼ ਜੋ ਕਿ ਟੇਕ ਆਫ ਤੇ ਮਹਿਜ਼ 2 ਮਿੰਟਾਂ ਦੇ ਵਿੱਚ ਹੀ ਕ੍ਰੈਸ਼ ਹੋ ਜਾਂਦਾ ਹੈ। ਟੇਕ ਆਫ ਤੋਂ ਬਾਅਦ ਇਹ ਜਹਾਜ਼ ਬਿਲਕੁਲ ਨਾਲ ਜਿਹੜੇ ਡਾਕਟਰ ਦੇ ਹੋਸਟਲਸ ਨੇ ਉਸ ਦੇ ਵਿੱਚ ਜਾ ਕੇ ਕ੍ਰੈਸ਼ ਹੁੰਦਾ ਹੈ। ਜਿਸ ਤੋਂ ਬਾਅਦ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ ਖੁਦ ahmdabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਉਧਰ ਜ਼ਖਮੀਆਂ ਦਾ ਵੀ ਹਾਲ ਚਾਲ ਜਾਣਿਆ ਗਿਆ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਹਾਲਾਂਕਿ ਜੇਕਰ ਦੱਸ ਦਈਏ ਤਾਂ ਜਿਹੜੇ ਇਸ ਜਹਾਜ਼ ਦੇ ਵਿੱਚ ਕਰੂ ਮੈਂਬਰਸ ਨੇ 242 ਜਿਹੜੇ ਪੈਸੇਂਜਰ ਟੋਟਲ ਸਨ ਤੇ ਉਹਨਾਂ ਦੇ ਵਿੱਚੋਂ ਸਿਰਫ ਇੱਕ ਜ਼ਿੰਦਾ ਬਚਿਆ। ਤੇ ਉਧਰ ਜਿਸ ਬਿਲਡਿੰਗ ਦੇ ਵਿੱਚ ਜਾ ਕੇ ਜਿਹੜਾ ਜਹਾਜ਼ ਆ ਉਹ ਕ੍ਰੈਸ਼ ਹੋਇਆ, ਉਹ ਡਾਕਟਰਸ ਦੇ ਹੋਸਟਲ ਸਨ। ਉਸ ਦੇ ਵਿੱਚ ਵੀ ਉਸ ਵੇਲੇ ਮੈਸ ਦੇ ਵਿੱਚ ਜਿਹੜੇ ਟ੍ਰੇਨੀ ਸੀ ਜਾਂ ਫਿਰ ਜਿਹੜੇ ਵਿਦਿਆਰਥੀ ਸੀ, ਡਾਕਟਰ ਸੀ, ਉਹ ਮੈਸ ਦੇ ਵਿੱਚ ਖਾਣਾ ਖਾ ਰਹੇ ਸੀ, ਜਿਸ ਦਰਮਿਆਨ ਕਿ ਹਾਦਸਾ ਵਾਪਰਿਆ ਤੇ ਉਸ ਦੇ ਵਿੱਚ ਵੀ ਕਈ ਲੋਕ ਜ਼ਖਮੀ ਹੋਏ ਨੇ। ਤਾਂ ਉਹਨਾਂ ਦਾ ਵੀ ਪ੍ਰਧਾਨ ਮੰਤਰੀ Narender Modi ਨੇ ਹਾਲ ਚਾਲ ਜਾਣਿਆ ਤੇ ਲੋਕਾਂ ਦਾ ਹਾਲ ਦੇਖ ਕੇ ਉਹ ਭਾਵੁਕ ਵੀ ਹੋ ਗਏ ਨੇ।
Ahmedabad ਜਹਾਜ਼ ਹਾਦਸੇ ਤੋਂ ਬਾਅਦ ਜਿੱਥੇ ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਸ ਇੱਕ ਜਿਉਂਦੇ ਬਚੇ ਯਾਤਰੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਤਾਂ ਉੱਥੇ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ Ahmedabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਉਹਨਾਂ ਦੇ ਵੱਲੋਂ ਖੁਦ ਸਾਰੇ ਮੌਕੇ ਦਾ ਜਾਇਜ਼ਾ ਲਿਆ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਜਿੱਥੇ airindia ਦਾ ਇਹ ਜਹਾਜ਼ ਜੋ ਕਿ ਟੇਕ ਆਫ ਤੇ ਮਹਿਜ਼ 2 ਮਿੰਟਾਂ ਦੇ ਵਿੱਚ ਹੀ ਕ੍ਰੈਸ਼ ਹੋ ਜਾਂਦਾ ਹੈ। ਟੇਕ ਆਫ ਤੋਂ ਬਾਅਦ ਇਹ ਜਹਾਜ਼ ਬਿਲਕੁਲ ਨਾਲ ਜਿਹੜੇ ਡਾਕਟਰ ਦੇ ਹੋਸਟਲਸ ਨੇ ਉਸ ਦੇ ਵਿੱਚ ਜਾ ਕੇ ਕ੍ਰੈਸ਼ ਹੁੰਦਾ ਹੈ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ ਖੁਦ Ahmedabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਉਧਰ ਜ਼ਖਮੀਆਂ ਦਾ ਵੀ ਹਾਲ ਚਾਲ ਜਾਣਿਆ ਗਿਆ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਹਾਲਾਂਕਿ ਜੇਕਰ ਦੱਸ ਦਈਏ ਤਾਂ ਜਿਹੜੇ ਇਸ ਜਹਾਜ਼ ਦੇ ਵਿੱਚ ਕਰੂ ਮੈਂਬਰਸ ਨੇ, 242 ਜਿਹੜੇ ਪੈਸੇਂਜਰ ਟੋਟਲ ਸਨ ਤੇ ਉਹਨਾਂ ਦੇ ਵਿੱਚੋਂ ਸਿਰਫ ਇੱਕ ਜ਼ਿੰਦਾ ਬਚਿਆ। ਤੇ ਉਧਰ ਜਿਸ ਬਿਲਡਿੰਗ ਦੇ ਵਿੱਚ ਜਾ ਕੇ ਜਿਹੜਾ ਜਹਾਜ਼ ਆ ਉਹ ਕ੍ਰੈਸ਼ ਹੋਇਆ, ਉਹ ਡਾਕਟਰਸ ਦੇ ਹੋਸਟਲ ਸਨ। ਉਸ ਦੇ ਵਿੱਚ ਵੀ ਉਸ ਵੇਲੇ ਮੈਸ ਦੇ ਵਿੱਚ ਜਿਹੜੇ ਟ੍ਰੇਨੀ ਸੀ ਜਾਂ ਫਿਰ ਜਿਹੜੇ ਵਿਦਿਆਰਥੀ ਸੀ, ਡਾਕਟਰ ਸੀ, ਉਹ ਮੈਸ ਦੇ ਵਿੱਚ ਖਾਣਾ ਖਾ ਰਹੇ ਸੀ, ਜਿਸ ਦਰਮਿਆਨ ਕਿ ਹਾਦਸਾ ਵਾਪਰਿਆ ਤੇ ਉਸ ਦੇ ਵਿੱਚ ਵੀ ਕਈ ਲੋਕ ਜ਼ਖਮੀ ਹੋਏ ਨੇ। ਤਾਂ ਉਹਨਾਂ ਦਾ ਵੀ ਪ੍ਰਧਾਨ ਮੰਤਰੀ Narender Modi ਨੇ ਹਾਲ ਚਾਲ ਜਾਣਿਆ ਤੇ ਲੋਕਾਂ ਦਾ ਹਾਲ ਦੇਖ ਕੇ ਉਹ ਭਾਵੁਕ ਵੀ ਹੋ ਗਏ ਨੇ। Ahmedabad ਜਹਾਜ਼ ਹਾਦਸੇ ਤੋਂ ਬਾਅਦ ਜਿੱਥੇ ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਸ ਇੱਕ ਜਿਉਂਦੇ ਬਚੇ ਯਾਤਰੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਤਾਂ ਉੱਥੇ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ Ahmedabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਉਹਨਾਂ ਦੇ ਵੱਲੋਂ ਖੁਦ ਸਾਰੇ ਮੌਕੇ ਦਾ ਜਾਇਜ਼ਾ ਲਿਆ ਗਿਆ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਜਿੱਥੇ airindia ਦਾ ਇਹ ਜਹਾਜ਼ ਜੋ ਕਿ ਟੇਕ ਆਫ ਤੇ ਮਹਿਜ਼ 2 ਮਿੰਟਾਂ ਦੇ ਵਿੱਚ ਹੀ ਕ੍ਰੈਸ਼ ਹੋ ਜਾਂਦਾ ਹੈ। ਟੇਕ ਆਫ ਤੋਂ ਬਾਅਦ ਇਹ ਜਹਾਜ਼ ਬਿਲਕੁਲ ਨਾਲ ਜਿਹੜੇ ਡਾਕਟਰ ਦੇ ਹੋਸਟਲਸ ਨੇ ਉਸ ਦੇ ਵਿੱਚ ਜਾ ਕੇ ਕ੍ਰੈਸ਼ ਹੁੰਦਾ ਹੈ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ Narender Modi ਜਿਹੜੇ ਨੇ ਉਹ ਖੁਦ Ahmedabad ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਉਧਰ ਜ਼ਖਮੀਆਂ ਦਾ ਵੀ ਹਾਲ ਚਾਲ ਜਾਣਿਆ ਗਿਆ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਹਾਲਾਂਕਿ ਜੇਕਰ ਦੱਸ ਦਈਏ ਤਾਂ ਜਿਹੜੇ ਇਸ ਜਹਾਜ਼ ਦੇ ਵਿੱਚ ਕਰੂ ਮੈਂਬਰਸ ਨੇ, 242 ਜਿਹੜੇ ਪੈਸੇਂਜਰ ਟੋਟਲ ਸਨ ਤੇ ਉਹਨਾਂ ਦੇ ਵਿੱਚੋਂ ਸਿਰਫ ਇੱਕ ਜ਼ਿੰਦਾ ਬਚਿਆ। ਤੇ ਉਧਰ ਜਿਸ ਬਿਲਡਿੰਗ ਦੇ ਵਿੱਚ ਜਾ ਕੇ ਜਿਹੜਾ ਜਹਾਜ਼ ਆ ਉਹ ਕ੍ਰੈਸ਼ ਹੋਇਆ, ਉਹ ਡਾਕਟਰਸ ਦੇ ਹੋਸਟਲ ਸਨ। ਉਸ ਦੇ ਵਿੱਚ ਵੀ ਉਸ ਵੇਲੇ ਮੈਸ ਦੇ ਵਿੱਚ ਜਿਹੜੇ ਟ੍ਰੇਨੀ ਸੀ ਜਾਂ ਫਿਰ ਜਿਹੜੇ ਵਿਦਿਆਰਥੀ ਸੀ, ਡਾਕਟਰ ਸੀ, ਉਹ ਮੈਸ ਦੇ ਵਿੱਚ ਖਾਣਾ ਖਾ ਰਹੇ ਸੀ, ਜਿਸ ਦਰਮਿਆਨ ਕਿ ਹਾਦਸਾ ਵਾਪਰਿਆ ਤੇ ਉਸ ਦੇ ਵਿੱਚ ਵੀ ਕਈ ਲੋਕ ਜ਼ਖਮੀ ਹੋਏ ਨੇ। ਤਾਂ ਉਹਨਾਂ ਦਾ ਵੀ ਪ੍ਰਧਾਨ ਮੰਤਰੀ Narender Modi ਨੇ ਹਾਲ ਚਾਲ ਜਾਣਿਆ ਤੇ ਲੋਕਾਂ ਦਾ ਹਾਲ ਦੇਖ ਕੇ ਉਹ ਭਾਵੁਕ ਵੀ ਹੋ ਗਏ ਨੇ।